ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਪੂਰਨਮਾਸ਼ੀ ਵਾਲੇ ਦਿਨ 5 ਰੁਪਏ ਦੇ ਸਿੱਕੇ ਨਾਲ ਇਹ ਇੱਕ ਚੀਜ਼ ਆਪਣੇ ਘਰ ਵਿੱਚ ਲੈ ਆਉਂਦੇ ਹੋ, ਅਗਲੇ ਦਿਨ ਤੋਂ ਹੀ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਸਾਰੇ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਕਿ ਕਿਵੇਂ 5 ਰੁਪਏ ਦਾ ਸਿੱਕਾ ਆਪਣੇ ਭਾਗ ਬਦਲ ਸਕਦਾ ਹੈ। ਅੱਜ ਦੀ ਵੀਡੀਓ ਵਿੱਚ ਇਸੇ ਹੀ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਧ ਸੰਗਤ ਜੀ, ਅਸੀਂ 5 ਰੁਪਏ ਦੇ ਸਿੱਕੇ ਦੀ ਕੀਮਤ ਨਹੀਂ ਜਾਣਦੇ। ਕਹਿ ਦਿੰਦੇ ਹਾਂ ਕਿ 5 ਰੁਪਏ ਦਾ ਸਿੱਕਾ ਹੀ ਤਾਂ ਹੈ, ਇਹ ਕਿੰਨਾ ਕੁ ਕੀਮਤੀ ਹੈ, ਇਸ ਬਾਰੇ ਅੱਜ ਦੀ ਵੀਡੀਓ ਵਿੱਚ ਦੱਸਾਂਗੇ। ਸਾਧ ਸੰਗਤ ਜੀ, ਧਨ ਦੌਲਤ, ਪੈਸਾ ਜ਼ਿੰਦਗੀ ਦੇ ਵਿੱਚੋਂ ਸਭ ਕੁਝ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਇਹ ਪੈਸੇ ਦਾ ਬਹੁਤ ਜ਼ਿਆਦਾ ਮਹੱਤਵ ਹੈ ਜ਼ਿੰਦਗੀ ਦੇ ਵਿੱਚ। ਜਿਸ ਘਰ ਦੇ ਵਿੱਚ ਧਨ ਦੌਲਤ ਨਹੀਂ ਹੁੰਦੀ, ਉਸ ਘਰ ਵਿੱਚ ਖੁਸ਼ੀਆਂ ਖੇੜੇ ਹੀ ਨਹੀਂ ਆਉਂਦੇ, ਉਸ ਘਰ ਦੇ ਦਰਵਾਜ਼ੇ ਤੇ ਰੌਣਕਾਂ ਨਹੀਂ ਲੱਗਦੀਆਂ। ਸਾਧ ਸੰਗਤ ਜੀ, ਜੇਕਰ ਗੱਲ ਕਰੀਏ ਅੱਜ ਦੇ ਸਮੇਂ ਦੀ ਤਾਂ ਅੱਜ ਦਾ ਸਮਾਂ ਇਸ ਤਰ੍ਹਾਂ ਦਾ ਹੈ, ਇੱਥੇ ਕੋਈ ਵੀ ਕਿਸੇ ਦਾ ਸਾਥ ਨਹੀਂ ਨਿਭਾਉਂਦਾ, ਕੋਈ ਵੀ ਕਿਸੇ ਦਾ ਸਕਾ ਨਹੀਂ ਹੈਗਾ। ਪਰ ਗੱਲ ਕਰੀਏ 5 ਰੁਪਏ ਦੇ ਸਿੱਕੇ ਦੀ ਤਾਂ ਜਿਹੜਾ ਤੁਹਾਡੇ ਭਾਗ ਬਦਲ ਕੇ ਰੱਖ ਸਕਦਾ, ਜਿਹੜਾ ਸਾਡੀ ਕਿਸਮਤ ਨੂੰ ਬਦਲ ਸਕਦਾ ਹੈ। 5 ਰੁਪਏ ਦੇ ਸਿੱਕੇ ਨਾਲ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਵੀਡੀਓ ਦੇ ਬਾਰੇ ਗੱਲ ਕਰਦੇ ਹਾਂ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਬੱਚਾ ਆਪਣੀ ਮਾਂ ਦੇ ਕੋਲੋਂ 5 ਰੁਪਏ ਲੈ ਜਾਂਦਾ ਹੈ। ਜੋ ਵੀ ਉਸਨੂੰ ਰਸਤੇ ਵਿੱਚ ਮਿਲਦਾ ਉਸਨੂੰ ਕਹਿੰਦਾ, 5 ਰੁਪਏ ਮੇਰੇ ਤੋਂ ਲੈ ਲਓ, ਮੈਨੂੰ ਮੇਰੇ ਪਰਮਾਤਮਾ ਨਾਲ ਮਿਲਾ ਦਿਓ, ਮੈਨੂੰ ਮੇਰੇ ਰੱਬ ਨਾਲ ਮਿਲਾ ਦਿਓ। ਪਰ ਕੋਈ ਵੀ ਉਸ ਬੱਚੇ ਦੀ ਮਦਦ ਨਹੀਂ ਕਰਦਾ, ਕੋਈ ਵੀ ਉਸ ਬੱਚੇ ਦੀ ਗੱਲ ਨੂੰ ਨਹੀਂ ਸੁਣਦਾ। ਸਾਰੇ ਉਸ ਬੱਚੇ ਤੋਂ ਪਿੱਛੇ ਹਟ ਕੇ ਖਲੋ ਜਾਂਦੇ ਹਨ। ਕਹਿੰਦੇ ਹਨ ਕਿ ਤੂੰ ਤਾਂ ਇਹ ਮਜ਼ਾਕ ਬਣਾਇਆ ਫਿਰਦਾ ਹੈ। ਸਾਰੇ ਉਸ ਤੋਂ ਨਾਰਾਜ਼ ਹੁੰਦੇ ਹਨ। ਪਿੰਡ ਦੇ ਬਾਹਰ ਕਹਿੰਦੇ ਇੱਕ ਛੋਟੀ ਜਿਹੀ ਕੁਟੀਆ ਬਣੀ ਹੁੰਦੀ ਹੈ। ਉੱਥੇ ਇੱਕ ਸੰਤ ਮਹਾਂਪੁਰਖ ਰਹਿੰਦੇ ਸਨ ਤੇ ਉੱਥੇ ਕਾਫੀ ਜਾਣਿਆਂ ਨੂੰ ਵੇਖ ਕੇ ਉਹ ਬੱਚਾ ਦੌੜ ਕੇ ਉਸ ਕੁਟੀਆ ਵਿੱਚ ਚਲਿਆ ਜਾਂਦਾ ਹੈ। ਉੱਥੇ ਮਹਾਂਪੁਰਸ਼ਾਂ ਸੰਤਾਂ ਦੇ ਨਾਲ ਗੱਲਬਾਤ ਕਰਦਾ ਹੈ ਤੇ ਅੱਗੇ 5 ਰੁਪਏ ਰੱਖ ਦਿੰਦਾ ਹੈ। ਆਖਦਾ ਹੈ, ਸੰਤ ਮਹਾਂਪੁਰਖ ਜੀ, 5 ਰੁਪਏ ਲੈ ਲਓ ਤੇ ਮੈਨੂੰ ਮੇਰੇ ਪਾਤਸ਼ਾਹ ਜੀ ਦੇ ਨਾਲ, ਮੈਨੂੰ ਮੇਰੇ ਪਰਮਾਤਮਾ ਜੀ ਨਾਲ ਮਿਲਾ ਦਿਓ। ਸੰਤ ਮਹਾਂਪੁਰਖ ਜੀ ਆਖਦੇ ਹਨ ਕਿ 5 ਰੁਪਏ ਤਾਂ ਬਹੁਤ ਹਨ, ਰੱਬ ਤਾਂ ਬਿਨਾਂ ਪੈਸਿਆਂ ਤੋਂ ਵੀ ਮਿਲ ਸਕਦਾ ਹੈ, ਪਰ ਪਹਿਲਾਂ ਇਹ ਦੱਸ ਤੂੰ ਕਰਨਾ ਕੀ ਹੈ।
ਰੱਬ ਦਾ ਤੂੰ ਕਿਉਂ ਪੁੱਛਦਾ ਫਿਰਦਾ ਹੈ? ਰੱਬ ਦੇ ਤੇਰੇ ਘਰ ਵਿੱਚ ਕੀ ਲੋੜ ਪੈ ਗਈ? ਰੱਬ ਦੇ ਘਰ ਤੂੰ ਕਿਉਂ ਜਾਣਾ ਹੈ? ਤੂੰ ਰੱਬ ਦਾ ਘਰ ਕਿਉਂ ਟਿਕਾਣਾ ਪੁੱਛਦਾ ਪਿਆ ਹੈ? ਬੱਚਾ ਕਹਿੰਦਾ ਕਿ ਮੈਂ ਤੇ ਮੇਰੀ ਮਾਂ ਹੀ ਹਨ ਇਸ ਸੰਸਾਰ ਦੇ ਵਿੱਚ, ਸਾਡਾ ਹੋਰ ਕੋਈ ਨਹੀਂ। ਹੁਣ ਉਹ ਬਹੁਤ ਜ਼ਿਆਦਾ ਬਿਮਾਰ ਹੋ ਗਈ ਹੈ। ਮੇਰੀ ਮਾਂ ਜਿਹੜੀ ਹੈ ਮੰਜੇ ਤੇ ਪਈ ਹੈ। ਮਾਂ ਨੂੰ ਉੱਠਣ ਦਾ ਸਹਾਰਾ ਵੀ ਨਹੀਂ ਹੈ। ਮਾਂ ਉੱਠ ਕੇ ਚੱਲ ਫਿਰ ਨਹੀਂ ਸਕਦੀ। ਜਿਹੜਾ ਵੀ ਸਾਡੇ ਘਰ ਉਸ ਦਾ ਪਤਾ ਲੈਣ ਆਉਂਦਾ ਹੈ ਤਾਂ ਕਹਿ ਦਿੰਦਾ ਹੈ, ਹੁਣ ਇਹ ਰੱਬ ਦੇ ਘਰ ਚਲੀ ਜਾਵੇਗੀ। ਡਾਕਟਰਾਂ ਨੇ ਜਵਾਬ ਦੇ ਦਿੱਤਾ ਹੈ। ਉਹਨਾਂ ਨੇ ਵੀ ਕਹਿ ਦਿੱਤਾ ਹੈ ਹੁਣ ਇਸ ਨੂੰ ਰੱਬ ਹੀ ਬਚਾ ਸਕਦਾ ਹੈ। ਇਸ ਲਈ ਮੈਂ ਆਪਣੀ ਮਾਂ ਦੇ ਕੋਲੋਂ 5 ਰੁਪਏ ਲੈ ਕੇ ਆਇਆ ਹਾਂ ਤੇ ਰੱਬ ਦੇ ਘਰ ਦਾ ਟਿਕਾਣਾ ਪੁੱਛਦਾ ਹਾਂ। ਮੈਂ ਉਸ ਨੂੰ ਰੱਬ ਨੂੰ ਕਹਿਣਾ ਹੈ ਮੇਰੀ ਮਾਂ ਨੂੰ ਨਾ ਲੈ ਕੇ ਜਾਵੇ। ਇਹ ਗੱਲ ਜਦੋਂ ਸੰਤ ਮਹਾਂਪੁਰਖ ਜੀ ਸੁਣਦੇ ਹਨ ਤਾਂ ਉਹਨਾਂ ਦੇ ਕੋਲ ਮਿਸ਼ਰੀ ਪਈ ਹੁੰਦੀ ਹੈ। ਉਸ ਨੂੰ ਮਿਸ਼ਰੀ ਦੀ ਪੁੜੀ ਨੂੰ ਬਣਾ ਕੇ ਉਹ ਕੁਝ ਗੱਲਾਂ ਵਿੱਚ ਬੱਚੇ ਨੂੰ ਲਗਾ ਕੇ ਤੇ ਕੁਝ ਮਿਸ਼ਰੀ ਦੇ ਵਿੱਚ ਲੌਂਗ ਦੇ ਦਾਣੇ ਪਾਉਂਦੇ ਹਨ ਤੇ ਪੁੜੀ ਜਿਹੀ ਬਣਾ ਦਿੰਦੇ ਹਨ। ਉਹ ਆਖਦੇ ਹਨ ਕਿ ਇਹ ਜਾ ਕੇ ਆਪਣੀ ਮਾਂ ਨੂੰ ਖਵਾ ਦੇਵੀਂ। ਮਾਂ ਨੂੰ ਦਵਾਈ ਦੇ ਰੂਪ ਵਿੱਚ ਤੂੰ ਇਹ ਪੁੜੀ ਦੇਣੀ ਹੈ। ਉਹ ਜਦੋਂ ਠੀਕ ਹੋ ਜਾਵੇਗੀ। ਉਹ ਰੋਜ਼ ਹੀ ਇਸੇ ਤਰ੍ਹਾਂ ਸੰਤ ਮਹਾਂਪੁਰਖਾਂ ਦੇ ਕੋਲ ਜਾਂਦਾ ਰਿਹਾ। ਰੋਜ਼ ਹੀ ਸੰਤ ਮਹਾਂਪੁਰਖਾਂ ਦੇ ਪਾਸੋਂ ਉਹ ਪੁੜੀ ਲੈ ਕੇ ਜਾਂਦਾ, ਰੋਜ਼ ਆਪਣੀ ਮਾਂ ਨੂੰ ਦਿੰਦਾ। ਸਾਧ ਸੰਗਤ ਜੀ, ਕੁਝ ਹੀ ਦਿਨ ਬੀਤੇ ਸਨ ਕਿ ਇਸ ਤਰੀਕੇ ਨਾਲ ਪੰਜਵੇਂ ਛੇਵੇਂ ਦਿਨ ਉਹਦੀ ਮਾਂ ਠੀਕ ਹੋ ਗਈ। ਜਦੋਂ ਮਾਂ ਠੀਕ ਹੋ ਜਾਂਦੀ ਹੈ, ਫਿਰ ਆਪਣੇ ਬੱਚੇ ਨੂੰ ਪੁੱਛਦੀ ਹੈ ਕਿ ਇਹ ਦਵਾਈ ਤੂੰ ਰੋਜ਼ ਕਿੱਥੋਂ ਲੈ ਕੇ ਆਉਂਦਾ ਸੀ ਜਿਹਦੇ ਨਾਲ ਮੈਂ ਠੀਕ ਹੋ ਗਈ ਹਾਂ? ਉਹਦਾ ਤਾਂ ਬਿੱਲ ਵੀ ਬੜਾ ਜ਼ਿਆਦਾ ਬਣ ਗਿਆ ਹੋਣਾ, ਚੱਲ ਅਸੀਂ ਹਿਸਾਬ ਕਿਤਾਬ ਕਰਵਾ ਆਈਏ। ਜਿੰਨੇ ਕੁ ਆਪਣੇ ਕੋਲ ਪੈਸੇ ਉਹ ਲੈਣਗੇ ਅਸੀਂ ਦੇ ਆਵਾਂਗੇ। ਮਾਂ ਪੁੱਤ ਦੋਵੇਂ ਤੁਰੇ ਜਾਂਦੇ ਹਨ, ਉਸ ਕੁਟੀਆ ਵਿੱਚ ਚਲੇ ਜਾਂਦੇ ਹਨ। ਮਹਾਂਪੁਰਖਾਂ ਦੇ ਕੋਲ ਜਾਂਦੇ ਹਨ ਤੇ ਆਖਦੇ ਹਨ, ਤੁਸੀਂ ਸਾਨੂੰ ਦਵਾਈ ਦਿੱਤੀ ਹੈ, ਮੈਂ ਠੀਕ ਹੋ ਗਈ, ਕਿੰਨਾ ਕੁ ਖਰਚਾ ਆਇਆ ਇਸ ਦਵਾਈ ਤੇ? ਅਸੀਂ ਤੁਹਾਡੇ ਪੈਸਿਆਂ ਦਾ ਹਿਸਾਬ ਕਿਤਾਬ ਕਰਵਾਉਣ ਲਈ ਆਏ ਹਾਂ, ਪੁੱਛਣ ਆਏ ਹਾਂ, ਅਸੀਂ ਹੁਣ ਤੁਹਾਡਾ ਕਿੰਨਾ ਕੁ ਪੈਸਾ ਦੇਣਾ ਹੈ। ਉਸ ਤੋਂ ਬਾਅਦ ਮਹਾਂਪੁਰਖ ਜੀ ਉਹਨਾਂ ਨੂੰ ਆਖਦੇ ਹਨ, ਅੱਜ ਤੋਂ ਬਾਅਦ ਬਿਮਾਰ ਤੁਸੀਂ ਕਦੇ ਵੀ ਨਹੀਂ ਹੋਵੋਗੇ। ਤੁਹਾਡਾ ਕੋਈ ਵੀ ਪੈਸਾ ਮੈਂ ਨਹੀਂ ਲੈਣਾ, ਮੈਂ ਤੇਰੇ ਤੋਂ ਕੁਝ ਨਹੀਂ ਲੈਣਾ। ਤੂੰ ਆਹ ਚਿੱਠੀ ਲੈ ਜਾ, ਜਾ ਕੇ ਇਸ ਨੂੰ ਘਰ ਜਾ ਕੇ ਹੀ ਪੜ੍ਹੀਂ, ਤੈਨੂੰ ਸਾਰਾ ਕੁਝ ਪਤਾ ਲੱਗ ਜਾਵੇਗਾ। ਜਦੋਂ ਘਰ ਜਾ ਕੇ ਉਸਦੀ ਮਾਂ ਨੇ ਚਿੱਠੀ ਪੜ੍ਹੀ, ਉਸ ਚਿੱਠੀ ਵਿੱਚ ਲਿਖਿਆ ਹੁੰਦਾ ਹੈ, ਇਸ ਬੱਚੇ ਦਾ ਵਿਸ਼ਵਾਸ ਹੈ ਜਿਸਨੇ ਤੈਨੂੰ ਠੀਕ ਕਰ ਦਿੱਤਾ। ਇਸ ਬੱਚੇ ਦੇ ਅੰਦਰ ਪਰਮਾਤਮਾ ਦੇ ਪ੍ਰਤੀ, ਰੱਬ ਦੇ ਪ੍ਰਤੀ ਇੰਨਾ ਜ਼ਿਆਦਾ ਵਿਸ਼ਵਾਸ ਸੀ ਕਿ ਜੋ ਵੀ ਇਸ ਨੂੰ ਮੈਂ ਦਿੱਤਾ ਬਣਾ ਕੇ, ਮੈਂ ਇਸ ਨੂੰ ਕਹਿ ਦਿੰਦਾ ਸੀ ਇਸ ਨੂੰ ਰੱਬ ਨੇ ਦਿੱਤਾ ਹੈ, ਤੇਰੀ ਮਾਂ ਠੀਕ ਹੋ ਜਾਣੀ ਹੈ।
ਉਹ ਰੱਬ ਤੇ ਵਿਸ਼ਵਾਸ ਕਰਕੇ ਤੈਨੂੰ ਇਹ ਚੀਜ਼ ਦਿੰਦਾ ਰਿਹਾ, ਦਵਾਈ ਬਣਾ ਕੇ ਸਮਝਾ ਕੇ ਕਹਿੰਦੇ ਕਿ ਮੈਂ ਉਹਨੂੰ ਦਿੰਦਾ ਸੀ ਇਹ ਚੀਜ਼, ਤੂੰ ਉਸਨੂੰ ਖਾ ਕੇ ਦਿਨ ਭਰ ਰਾਤ ਹੌਲੀ ਹੌਲੀ ਠੀਕ ਹੁੰਦੀ ਗਈ। ਇਹੋ ਜਿਹਾ ਜੋ ਵੀ ਕੁਝ ਤੇਰੇ ਸਰੀਰ ਨਾਲ ਹੋਇਆ ਹੈ, ਇਹ ਤੇਰੀ ਤੰਦਰੁਸਤੀ ਤੈਨੂੰ ਸਰੀਰ ਨੂੰ ਜਿੰਨੀ ਵੀ ਮਿਲੀ ਹੈ ਨਾ, ਤੇਰੇ ਬੱਚੇ ਦੇ ਵਿਸ਼ਵਾਸ ਕਰਕੇ ਆਈ ਹੈ। ਇਸ ਕਹਾਣੀ ਰੂਪੀ ਸਾਖੀ ਦੇ ਰਾਹੀਂ ਆਪ ਜੀ ਦੇ ਨਾਲ ਅਸੀਂ ਇਹੀ ਗੱਲ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਕਿਉਂਕਿ ਜਿਹੜਾ ਵਿਸ਼ਵਾਸ ਹੁੰਦਾ ਨਾ, ਇਹ ਪੱਥਰਾਂ ਨੂੰ ਵੀ ਜੋੜ ਦਿੰਦਾ ਹੈ। ਵਿਸ਼ਵਾਸ ਵਿੱਚ ਬੜੀ ਤਾਕਤ ਹੁੰਦੀ ਹੈ, ਸ਼ਕਤੀ ਹੁੰਦੀ ਹੈ। ਜਿਨ੍ਹਾਂ ਘਰਾਂ ਵਿੱਚ ਪਰਮਾਤਮਾ ਦੇ ਵਿਸ਼ਵਾਸ ਹੈ, ਉਹਨਾਂ ਘਰਾਂ ਵਿੱਚ ਕਦੇ ਵੀ ਪੈਸੇ ਦੀ ਦਿੱਕਤ ਨਹੀਂ ਆਉਂਦੀ, ਪੈਸੇ ਦੀ ਕਮੀ ਨਹੀਂ ਆਉਂਦੀ। ਉਹ ਘਰ ਫਿਰ ਹਮੇਸ਼ਾ ਹੀ ਅਮੀਰ ਬਣ ਜਾਂਦੇ ਹਨ। ਉਹਨਾਂ ਦੇ ਘਰ ਵਿੱਚ ਹਮੇਸ਼ਾ ਬਰਕਤ ਹੁੰਦੀ ਹੈ, ਜਿਨ੍ਹਾਂ ਦੇ ਘਰ ਵਿੱਚ ਪਰਮਾਤਮਾ ਤੇ ਵਿਸ਼ਵਾਸ ਹੁੰਦਾ ਹੈ। ਸਾਧ ਸੰਗਤ ਜੀ, ਆਪਣੇ ਵੱਡੇ ਬਜ਼ੁਰਗਾਂ ਤੋਂ ਹਮੇਸ਼ਾ ਸੁਣਨ ਨੂੰ ਮਿਲਦਾ ਸੀ, ਦਾਦੇ ਦਾਦੀਆਂ, ਨਾਨੇ ਨਾਨੀਆਂ ਤੋਂ, ਕਿ ਇਹੀ ਅਸੀਂ ਸੁਣਦੇ ਆ ਰਹੇ ਹਾਂ ਕਿ ਜਿਨ੍ਹਾਂ ਦੇ ਘਰਾਂ ਵਿੱਚ ਬੰਦਾ ਕੋਈ ਬਿਮਾਰ ਹੁੰਦਾ ਹੈ, ਮੰਜੇ ਤੇ ਪੈ ਜਾਂਦਾ ਹੈ, ਜਦੋਂ ਉਹ ਲੰਮੇ ਸਮੇਂ ਤੱਕ ਪਿਆ ਰਹਿੰਦਾ ਹੈ, ਕਹਿੰਦੇ ਹੁੰਦੇ ਹਨ ਕਿ ਉਹਦੇ ਉੱਤੋਂ ਅਨਾਜ ਵਾਰ ਕੇ ਸਿਰਹਾਣੇ ਥੱਲੇ ਰੱਖ ਦਿਓ, ਇਸ ਤੋਂ ਇਸ ਦੇ ਪਿਛਲੇ ਕੋਈ ਜਾਦੂ ਟੋਣਾ ਨਹੀਂ ਹੁੰਦਾ। ਇਸ ਦਾ ਮਤਲਬ ਸੀ ਕਿ ਇਸ ਦੇ ਹੱਥੋਂ ਕੁਝ ਦਾਨ ਕਰਵਾਓ। ਜਦੋਂ ਕਿਸੇ ਭੁੱਖੇ ਗਰੀਬ ਦਾ ਢਿੱਡ ਭਰੇਗਾ, ਉਸ ਦੇ ਮੁਖ ਤੋਂ ਅਸੀਸ ਨਿਕਲਦੀ ਹੈ, ਉਸ ਅਸੀਸ ਦੇ ਨਾਲ ਇਹ ਬਿਮਾਰ ਵਿਅਕਤੀ ਠੀਕ ਹੋ ਜਾਵੇਗਾ। ਇਸ ਲਈ ਕਿਹਾ ਜਾਂਦਾ, ਹਮੇਸ਼ਾ ਆਪਣੇ ਹੱਥਾਂ ਨਾਲ ਦਾਨ ਪੁੰਨ ਕਰੋ। ਵੱਡੇ ਸਿਆਣੇ ਆਖਦੇ ਹਨ ਕਿ ਆਪਾਂ ਨੂੰ ਜਿੰਨੀ ਵੀ ਪੂੰਜੀ ਪਰਮਾਤਮਾ ਨੇ ਦਿੱਤੀ ਹੈ, ਉਸ ਵਿੱਚ ਖੁਸ਼ ਰਹਿਣਾ ਚਾਹੀਦਾ ਹੈ। ਕਈ ਵਾਰੀ ਅਸੀਂ ਵੇਖਿਆ ਹੈ ਕਿ ਬਹੁਤ ਕੁਝ ਹੁੰਦਿਆਂ ਹੋਇਆਂ ਵੀ ਅਸੀਂ ਨਾ ਖੁਸ਼ ਹੁੰਦੇ ਹਾਂ ਕਿ ਸਾਨੂੰ ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਸਾਨੂੰ ਇਸ ਚੀਜ਼ ਦੀ ਲੋੜ ਹੈ, ਉਸ ਚੀਜ਼ ਦੀ ਲੋੜ ਹੈ, ਪਰਮਾਤਮਾ ਨੇ ਸਾਨੂੰ ਕੁਝ ਨਹੀਂ ਦਿੱਤਾ, ਸਾਡੇ ਕੋਲ ਕੁਝ ਵੀ ਨਹੀਂ ਹੈ। ਜਦੋਂ ਇਹ ਕਹਿ ਦਿੰਦੇ ਹਾਂ ਤਾਂ ਇੱਕ ਸਮਾਂ ਐਸਾ ਆ ਜਾਂਦਾ ਹੈ, ਉਹਨਾਂ ਦੇ ਘਰਾਂ ਵਿੱਚ ਫਿਰ ਸੱਚੀ ਪਰਮਾਤਮਾ ਕੁਝ ਰਹਿਣ ਹੀ ਨਹੀਂ ਦਿੰਦੇ। ਪਰਮਾਤਮਾ ਵੀ ਆਖਦੇ ਹਨ, ਜੇ ਇਹਨੂੰ ਜਿੰਨਾ ਮਰਜ਼ੀ ਦੇ ਦਈਏ, ਇਹਨੇ ਤਾਂ ਖੁਸ਼ ਨਹੀਂ ਹੋਣਾ, ਇਹਨੇ ਤਾਂ ਦੂਜਿਆਂ ਦੇ ਕੋਲ ਇਹੀ ਆਖਣਾ, ਮੇਰੇ ਕੋਲ ਕੁਝ ਨਹੀਂ, ਪਰਮਾਤਮਾ ਨੇ ਮੈਨੂੰ ਕੁਝ ਨਹੀਂ ਦਿੱਤਾ, ਇਸ ਲਈ ਇਹਨੂੰ ਖੁਸ਼ ਕਰਨ ਦਾ ਕੋਈ ਫਾਇਦਾ ਨਹੀਂ। ਇਹ ਚੀਜ਼ ਆਪਾਂ ਆਪਣੇ ਘਰਾਂ ਵਿੱਚ ਨੋਟ ਕੀਤੀ ਹੋਣੀ ਹੈ ਕਿ ਕਈ ਵਾਰੀ ਅਜਿਹਾ ਹੁੰਦਾ ਹੈ ਜਿੱਥੇ ਵੀ ਜਿਹੜੇ ਵੀ ਲੋਕ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ, ਪੁੱਛਣ ਤੇ ਵੀ ਬਹੁਤ ਜ਼ਿਆਦਾ ਖੁਸ਼ ਰਹਿੰਦੇ ਹਨ, ਵੰਡ ਕੇ ਖਾਂਦੇ ਹਨ, ਵੰਡ ਕੇ ਪਾਉਂਦੇ ਹਨ। ਜਿਹੜੇ ਦੁਨੀਆ ਵਿੱਚ ਵੰਡ ਕੇ ਖਾਂਦੇ ਹਨ, ਵੰਡ ਕੇ ਪਾਉਂਦੇ ਹਨ, ਪਰਮਾਤਮਾ ਵੀ ਉਹਨਾਂ ਤੋਂ ਹੀ ਖੁਸ਼ ਹੁੰਦੇ ਹਨ। ਫਿਰ ਪਰਮਾਤਮਾ ਜੀ ਆਖਦੇ ਹਨ, ਇਹ ਮਿਲ ਕੇ ਵਰਤ ਕੇ ਖਾਣ ਵਾਲਾ ਮਨੁੱਖ ਜਿਹੜਾ ਹੈ ਨਾ, ਉਹੀ ਧਨਵਾਨ ਹੋ ਸਕਦਾ ਹੈ। ਪਰਮਾਤਮਾ ਜੀ ਆਖਦੇ ਹਨ, ਇਹਨੂੰ ਮੈਂ ਹੋਰ ਦਿੰਦਾ ਹਾਂ ਕਿਉਂਕਿ ਇਸਨੇ ਕਈਆਂ ਦਾ ਢਿੱਡ ਭਰਨਾ ਹੈ, ਇਸ ਦਾ ਵੀ ਭਲਾ ਹੋ ਜਾਵੇ ਤੇ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ, ਇਸ ਦੇ ਰਾਹੀਂ ਹੋਰ ਵੀ ਕਈ ਗਰੀਬ ਰੱਜ ਕੇ ਖਾਣਗੇ। ਉਸ ਨੂੰ ਪਰਮਾਤਮਾ ਹੋਰ ਜ਼ਿਆਦਾ ਦਿੰਦੇ ਹਨ।
ਇਸ ਲਈ ਉਹਨਾਂ ਘਰਾਂ ਦੇ ਵਿੱਚ ਹਮੇਸ਼ਾ ਬਰਕਤ ਰਹਿੰਦੀ ਹੈ। ਉਹਨਾਂ ਦੇ ਘਰਾਂ ਵਿੱਚ ਕਦੇ ਪੈਸੇ ਦੀ ਕਮੀ ਨਹੀਂ ਹੁੰਦੀ, ਜੋ ਪਰਮਾਤਮਾ ਨੂੰ ਮਿੱਠਾ ਕਰਕੇ ਮੰਨਦੇ ਹਨ। ਬਹੁਤਾ ਕਹੀਏ ਬਹੁਤਾ ਹੋਵੇ, ਪਰਮਾਤਮਾ ਦੀ ਬਾਣੀ ਵਿੱਚ ਵੀ ਲਿਖਿਆ ਹੈ। ਜੇਕਰ ਅਸੀਂ ਬਹੁਤਾ ਕਵਾਂਗੇ, ਬਹੁਤਾ ਹੋਵੇਗਾ। ਹਮੇਸ਼ਾ ਹੱਸੂ ਹੱਸੂ ਕਰਦੇ ਰਹਿਣਾ ਚਾਹੀਦਾ ਹੈ, ਚਿਹਰੇ ਖਿੜੇ ਹੋਏ ਰਹਿਣੇ ਚਾਹੀਦੇ ਹਨ। ਪਰਮਾਤਮਾ ਖੁਸ਼ੀਆਂ ਵੀ ਫਿਰ ਉਹਨਾਂ ਦੇ ਘਰਾਂ ਵਿੱਚ ਹੀ ਦਿੰਦੇ ਹਨ। ਜਿਨ੍ਹਾਂ ਦੇ ਘਰਾਂ ਵਿੱਚ ਸਭ ਕੁਝ ਹੁੰਦਿਆਂ ਹੋਇਆਂ ਵੀ ਅਸੀਂ ਨਾ ਖੁਸ਼ ਹੁੰਦੇ ਹਨ, ਪਰਮਾਤਮਾ ਉਹਨਾਂ ਤੋਂ ਖੁਸ਼ੀਆਂ ਤੋਂ ਵਾਂਝਿਆਂ ਉਹਨਾਂ ਨੂੰ ਕਰ ਦਿੰਦੇ ਹਨ। ਇਸ ਲਈ ਸਾਧ ਸੰਗਤ ਜੀ, ਹਮੇਸ਼ਾ ਉਹੀ ਘਰ ਖੁਸ਼ ਹਨ ਜਿਨ੍ਹਾਂ ਘਰਾਂ ਵਿੱਚ ਖੁਸ਼ੀਆਂ ਹਨ। ਪਰਮਾਤਮਾ ਦਾ ਹਰ ਵੇਲੇ ਲੋਕ ਸ਼ੁਕਰਾਨਾ ਕਰਦੇ ਹਨ। ਜਿਹੜਾ ਤੁਹਾਨੂੰ ਸੋਹਣਾ ਸਰੀਰ ਪਰਮਾਤਮਾ ਨੇ ਬਖਸ਼ਿਆ ਹੈ, ਉਹ ਵੀ ਕਿਸੇ ਦੀ ਖੁਆਹਿਸ਼ ਹੋਵੇਗੀ। ਜਿਹੜੇ ਤੁਹਾਡੇ ਬੱਚੇ ਸੋਹਣੇ ਹਨ, ਉਹ ਵੀ ਕਿਸੇ ਦੀ ਖੁਆਹਿਸ਼ ਹੀ ਹੋਵੇਗੀ। ਇਸ ਲਈ ਜਿੰਨਾ ਵੀ ਤੁਹਾਡੇ ਕੋਲ ਹੈ, ਉਸ ਲਈ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਜਿੰਨਾ ਵੀ ਹੋਵੇ ਓਨਾ ਹੀ ਥੋੜ੍ਹਾ ਹੈ। ਪਰਮਾਤਮਾ ਦੀ ਨਜ਼ਰ ਤੇ ਕਿਰਪਾ ਆਪਣੇ ਆਪ ਹੀ ਹੋਣੀ ਸ਼ੁਰੂ ਹੋ ਜਾਵੇਗੀ। ਹਮੇਸ਼ਾ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।